ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ, ਇੱਕ ਪਬਲਿਸ਼ ਡੇਲੀ ਅਸੀਂ ਵੀਡੀਓ ਪਬਲਿਸ਼ ਕਰਦੇ ਤਾਂ ਕਿ ਲੋਕ ਜੁੜਨ, ਕਿਉਂਕਿ ਸਾਡੇ ਪੰਜਾਬ ਦੇ ਜਿਹੜੇ ਹਾਲਾਤ ਹੈਗੇ ਰੁੱਖਾਂ ਪ੍ਰਤੀ, ਜਿਹੜਾ ਸਾਡਾ ਜੰਗਲਾਤ ਦਾ ਰਕਬਾ ਬਹੁਤ ਘੱਟ ਆ। ਇਸ ਲਈ ਅਸੀਂ ਹੁਣ ਲਗਾਤਾਰ ਜਿਹੜਾ ਅਸੀਂ ਗਰਾਊਂਡ ਵਰਕ ਕਰ ਚੁੱਕੇ ਹਾਂ ਸਾਰਾ, ਜਿਹੜਾ ਥੱਲੇ ਜਿਹੜਾ ਕੰਮ ਹੈਗਾ ਰੁੱਖਾਂ ਨੂੰ ਤਿਆਰ ਕਰਨ ਦਾ, ਲਾਸਟ ਪੰਜ ਛੇ ਸਾਲਾਂ ਤੋਂ ਅਸੀਂ ਮਤਲਬ ਸਾਰੇ ਪੰਚਾਇਤਾਂ ਨਾਲ, ਐਡਮਿਨਿਸਟ੍ਰੇਸ਼ਨ ਨਾਲ ਚੰਗੇ ਸਾਡੇ ਰਿਸ਼ਤੇ ਹੈਗੇ ਆ, ਉਹਨਾਂ ਨਾਲ ਤਾਲਮੇਲ ਅਸੀਂ ਪਿੰਡਾਂ ਦੇ ਪਿੰਡਾਂ ਦੇ ਪਿੰਡਾਂ ਨੂੰ ਗ੍ਰੀਨ ਕਰਦੇ ਤੁਰੇ ਆਉਂਦੇ। ਹੁਣ ਸਮਾਂ ਆ ਗਿਆ ਵੀ ਹੋਰ ਲੋਕਾਂ ਨੂੰ ਜੋੜਨ ਦਾ, ਇਸ ਲਈ ਅਸੀਂ ਇੱਕ ਵੀਡੀਓ ਰਿਲੀਜ਼ ਕਰਦੇ ਹਾਂ ਹਰ ਰੋਜ਼। ਅੱਜ ਜਿਹੜੀ ਚਰਚਾ ਕਰਾਂਗੇ ਪਿਲਖਣ ਦੇ ਬਾਰੇ ਚਰਚਾ ਕਰਾਂਗੇ। ਫਾਈਕਸ ਵਿਰਨਸ ਇਹਦਾ ਮਤਲਬ ਕਹਿਣ ਦਾ ਸਾਇੰਟੀਫਿਕ ਨੇਮ ਆ। ਇਹਨੂੰ White Fig ਬੋਲ ਦਿੰਦੇ ਆ, ਕੁਛ ਇਲਾਕਿਆਂ 'ਚ ਦੱਸਦੇ ਆ ਇਹਨੂੰ Pakhad ਬੋਲਦੇ ਆ Hindi 'ਚ, ਤੇ ਕੁਰੂਗਾਟੀ ਬੋਲਦੇ ਆ ਤਾਮਿਲ ਵਿੱਚ, ਤੇ ਬਸਾਰੀ ਬੋਲਦੇ ਆ ਮਰਾਠੀ 'ਚ, ਚਿਰਾਲਾ ਬੋਲਦੇ ਆ ਮਲਿਆਲਮ 'ਚ, ਐਂਡ ਪੀਪਰੀ ਬੋਲਦੇ ਆ ਗੁਜਰਾਤ ਵਿੱਚ। ਇਹਦੇ ਕੁਛ ਜਿਹੜੇ ਇਲਾਕਿਆਂ 'ਚ ਇਹਨੂੰ ਕਹਿੰਦੇ ਹੈਗੇ ਆ। ਤੇ ਲਾਰਜ ਡੈਸੀਡੂਅਸ ਦਰਖਤ ਆ, ਜਿਹੜੇ ਪੱਤਝੜੀ ਰੁੱਖ ਆ ਮਤਲਬ ਕਹਿਣ ਦਾ। ਤੇ ਇਹ ਜਿਹੜੇ ਫਰਵਰੀ 'ਚ ਇਹਦੇ ਪੱਤੇ ਝਾੜ ਦਿੰਦਾ, ਨਵੇਂ ਪੱਤੇ ਅਪ੍ਰੈਲ 'ਚ ਆਉਂਦੇ ਆ ਮਤਲਬ ਕਹਿਣ ਦਾ। ਅੱਜ ਜਿਹੜੀ ਚਰਚਾ ਅਸੀਂ ਕਰਨੀ ਆ, ਜਿਹੜੇ ਲੀਫ ਬੱਡ ਹੈਗੇ ਆ, ਉਹ ਲੀਫ ਬੱਡ ਉਹ ਕੀ ਬੈਨੀਫਿਟ ਦਿੰਦੇ ਆ, ਉਹਦੀ ਸਬਜ਼ੀ ਬਣਦੀ ਆ, ਉਹਦੇ ਮਤਲਬ ਕਹਿਣ ਦਾ ਅਚਾਰ ਪੈਂਦਾ ਹੈਗਾ, ਇਹਦੇ ਬਾਰੇ ਚਰਚਾ ਕਰਾਂਗੇ। ਕਿਉਂਕਿ ਅਸੀਂ ਪਹਿਲਾਂ ਚਰਚਾ ਕੀਤੀ ਹੈ ਕਚਨਾਰ ਦੇ ਲੀਫ ਬੱਡ ਬਾਰੇ, ਉਹਦੀ ਵੀ ਸਬਜ਼ੀ ਬਣਦੀ ਹੈ। ਕਚਨਾਰ ਦੀ ਸਬਜ਼ੀ ਆਪਾਂ ਸੁਣੀ ਹੈਗੀ, ਪੰਜਾਬ 'ਚ ਬਣਾਉਂਦੇ ਹੈਗੇ ਆ। ਤਾਂ ਇਸ ਤੋਂ ਇਲਾਵਾ ਸੀਮਲ ਦੀ ਜਿਹੜੀ ਹਿਮਾਚਲ ਦੇ ਇਲਾਕੇ ਹੈਗੇ, ਉੱਥੇ ਸੀਮਲ ਦੇ ਲੀਫ ਬੱਡ ਦੀ ਮਤਲਬ ਫਲਾਵਰ ਬੱਡ ਦੀ ਬਣਾਉਂਦੇ ਹੈਗੇ ਆ ਸਬਜ਼ੀ। ਇਸੇ ਤਰ੍ਹਾਂ ਹੀ ਜਿਹੜੇ ਹੈਗੇ ਆ ਕਚਨਾਰ ਦੇ ਫਲਾਵਰ ਬੱਡ ਦੀ ਵੀ ਸਬਜ਼ੀ ਬਣਦੀ ਆ, ਤੇ ਪਿਲਖਣ ਦੇ ਲੀਫ ਬੱਡ ਦੀ ਸਬਜ਼ੀ, ਜਦੋਂ ਲੀਫ ਨਿਕਲਣ ਵਾਲੇ ਹੁੰਦੇ ਉਹ ਜਿਹੜੀ ਬੱਡ ਹੁੰਦੀ ਆ ਉਹਦੀ ਸਬਜ਼ੀ ਬਣਦੀ ਹੈਗੀ ਆ। ਇਹ ਸਬਜ਼ੀ ਜਿਹੜੀ ਬਣਦਾ ਮੈਂ ਤਰੀਕਾ ਵੀ ਦੱਸ ਦਿੰਦਾ ਹੈਗਾ। ਇਹਨੂੰ ਸਬਜ਼ੀ ਨੂੰ ਜਿਹੜੇ ਲੀਫ ਬਡਸ ਹੁੰਦੇ ਆ, ਜਦੋਂ ਫੁੱਲ ਪੱਤੇ ਨਹੀਂ ਨਿਕਲਦੇ, ਉਹਨੂੰ ਥੋੜ੍ਹਾ ਜਿਹਾ ਉਹਨੂੰ ਮਤਲਬ ਉਹਦਾ ਹਾਰਡ ਪਾਰਟ ਲਾਹ ਕੇ ਉਹਨੂੰ ਨੂਨ ਪਾ ਕੇ ਪਾਣੀ 'ਚ ਪਹਿਲਾਂ ਗਰਮ ਕਰਨਾ ਪੈਂਦਾ ਤਾਂ ਕਿ ਉਹ ਸੋਫਟ ਹੋ ਜਾਏ। ਮਤਲਬ ਜਦੋਂ ਥੋੜ੍ਹੀ ਜਿਹੀ ਨਰਮ ਹੋ ਜਾਂਦੀ ਹੈ, ਨਰਮ ਹੋ ਕੇ ਪਾਣੀ ਨੂੰ ਕੱਢ ਦਿਓ। ਫਿਰ ਜਿਵੇਂ ਆਪਾਂ ਨੋਰਮਲ ਸਬਜ਼ੀ ਕੋਈ ਵੀ ਘਰਾਂ 'ਚ ਬਣਾਉਂਦੇ ਹਾਂ, ਜਦੋਂ ਨਰਮ ਹੋ ਜਾਂਦੀ ਹੈ ਉਹ ਲੀਫ ਬੱਡ, ਤਾਂ ਉਹਨੂੰ ਸਬਜ਼ੀ ਉਸ ਤਰ੍ਹਾਂ ਬਣਾ ਸਕਦੇ ਹੈਗੇ ਆ। ਮਤਲਬ ਇਹਦੀ ਲੀਫ ਬੱਡ ਥੋੜ੍ਹੇ ਜਿਹੇ ਖੱਟੇ ਹੁੰਦੇ ਆ, ਇਹਦੇ ਸਲਾਈਟਲੀ ਜਿਹੜੇ ਲੀਫ ਬੱਡ ਹੁੰਦੇ ਆ, ਇਸ ਲਈ ਇਹਨੂੰ ਸਬਜ਼ੀ ਦੇ ਤੌਰ 'ਤੇ ਬਣਾ ਲੈਣ ਆਮ ਸਬਜ਼ੀ ਵਾਂਗੂ। ਜਦੋਂ ਮਤਲਬ ਕਹਿੰਦਾ ਸਪਰਿੰਗ ਆਉਂਦਾ ਹੈਗਾ, ਬਸੰਤ ਆਉਂਦੀ ਹੈ, ਉਸ ਸਮੇਂ 'ਚ ਇਹਨੂੰ ਆਪਾਂ ਲੀਫੀ ਵੈਜੀਟੇਬਲ ਤੌਰ 'ਤੇ ਆਪਾਂ ਇਹਨੂੰ ਬਣਾ ਸਕਦੇ ਹੈਗੇ ਆ। ਤੇ ਕੁਛ ਗੱਲਾਂ ਪਿਲਖਣ ਦੀ ਆਪਾਂ ਹੋਰ ਕਰਨੀਆਂ ਹੈਗੀਆਂ, ਫਿਰ ਇਹਦੇ ਮੈਡੀਸਨਲ ਗੁਣਾਂ ਬਾਰੇ ਗੱਲ ਕਰਾਂਗੇ। ਇਹ ਸਟੈਗਨੈਂਟ ਵਾਟਰ ਜਿਹੜਾ ਖੜ੍ਹਾ ਪਾਣੀ ਆ, ਉਸ ਵਿੱਚ ਵੈਰਾਈਟੀ ਵੀ ਹੋ ਜਾਂਦੀ ਹੈ। ਜਿਸ ਤਰ੍ਹਾਂ ਢੱਕ ਹੈਗਾ, ਢੱਕ ਵੀ ਇਹ ਸਹਿ ਜਾਂਦਾ ਹੈਗਾ ਵਾਟਰ ਲੌਗਿੰਗ ਨੂੰ, ਇਹ ਵੀ ਸਟੈਗਨੈਂਟ ਖੜ੍ਹੇ ਪਾਣੀ 'ਚ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ Strangler Fig ਬੋਲਦੇ ਉਹਨੂੰ, ਮਤਲਬ ਉਸ ਉਹਨਾਂ ਵੈਰਾਈਟੀ 'ਚ ਆਉਂਦੀ ਹੈ ਫਾਈਕਸ ਦੀਆਂ, ਜਿਹੜੇ ਕਿ Strangler Fig ਹੁੰਦਾ ਵੀ ਦੂਜੇ ਦਰਖਤ ਉੱਤੇ ਜਿਹੜੇ ਮਤਲਬ ਪੰਛੀਆਂ ਨਾਲ ਬਿੱਠਾਂ ਜਦੋਂ ਹੋ ਜਾਂਦੀਆਂ, ਜਦੋਂ ਸੀਡ ਗਿਰਦਾ, ਜਦੋਂ ਉਹ ਪਲਾਂਟ ਗਰੋ ਕਰ ਜਾਂਦਾ, ਥੋੜ੍ਹੇ ਸਮੇਂ ਬਾਅਦ ਉਹ ਉਹਨੂੰ ਉਹ 'ਤੇ ਕਬਜ਼ਾ ਕਰ ਲੈਂਦੀ ਹੈ, ਮਤਲਬ ਉਹਨੂੰ ਕਿੱਲ ਕਰ ਦਿੰਦੀ ਹੈ, ਜਿਹੜਾ ਹੋਸਟ ਪਲਾਂਟ ਉਹਨੂੰ ਮਾਰ ਦਿੰਦੀ ਹੈ ਤੇ ਆਪਦਾ ਇਹ ਕਬਜ਼ਾ ਕਰਕੇ ਉੱਥੇ ਮਤਲਬ ਕਹਿੰਦਾ ਆਪਣੀ ਜਿਹੜੀ ਆਪਦੇ ਜ਼ਿੰਦਗੀ ਜਿਉਂਦੀ ਹੈਗੀ ਆ। ਉਸ ਤੋਂ ਬਾਅਦ ਇਹਦਾ ਬੌਨਜ਼ਾਈ ਜਿਹੜਾ ਹੈਗਾ ਪਿੱਪਲ ਬੋਹੜ ਪਿਲਖਣ ਤੋਂ ਜੋ ਹੋਸ ਫਾਈਕਸ ਦੀ ਵੈਰਾਈਟੀ ਸਭ ਤੋਂ ਵੈਲ ਬੈਸਟ ਇਹਦਾ ਬੌਨਜ਼ਾਈ ਬਣਦਾ, ਕਿਉਂਕਿ ਇਹ ਸਟਰਡੀਨੈਸ ਆ, ਮਤਲਬ ਬਹੁਤ ਹੀ ਮਤਲਬ ਸਟਰੋਂਗ ਕੁਆਲਿਟੀ ਆ ਇਹਦੀ, ਮਤਲਬ ਇਸ ਲਈ ਇਹ ਜਿਹੜਾ ਬੌਨਜ਼ਾਈ ਬਣਾਉਣ ਦੇ ਬੜਾ ਇਫੈਕਟਿਵ ਹੈਗਾ। ਉਸ ਤੋਂ ਬਾਅਦ ਏਰੀਅਲ ਰੂਟ, ਜਿਵੇਂ ਹੁਣ ਬਨੀਅਨ ਬੋਹੜ ਦੇ ਦਰਖਤ ਦੀਆਂ ਏਰੀਅਲ ਰੂਟ ਹੁੰਦੀਆਂ, ਉਹ ਏਰੀਅਲ ਮਤਲਬ ਉਹ 'ਚ ਜੜ੍ਹਾਂ ਹਵਾ 'ਚ ਆ ਜਾਂਦੀਆਂ, ਮਤਲਬ ਜਦੋਂ ਉਹ ਜੜ੍ਹਾਂ ਥੱਲੇ ਲੱਗ ਜਾਂਦੀਆਂ ਹੈਗੀਆਂ ਉਹਨੂੰ ਪ੍ਰੋਪ ਰੂਟ ਬੋਲਦੇ ਆ। ਉਹ ਵੈਜੀਟੇਟਿਵਲੀ ਆਪਾਂ ਮਤਲਬ ਕਹਿੰਦਾ ਅੱਗੇ ਉਹ ਪ੍ਰੋਪੇਗੇਸ਼ਨ ਕਰ ਦਿੰਦਾ ਬੋਹੜ ਜਿਹੜਾ ਰੁੱਖ ਹੈਗਾ। ਜਿਵੇਂ ਕਲਕੱਤੇ ਦਾ ਬੋਟੈਨੀਕਲ ਗਾਰਡਨ ਹੈਗਾ, ਉਹ ਮਤਲਬ ਕਹਿੰਦਾ ਚਾਰ ਰਾਊਂਡ ਚਾਰ ਕਿੱਲਿਆਂ 'ਚ ਫੈਲਿਆ ਹੋਇਆ, ਉਹ ਵੈਜੀਟੇਟਿਵ ਗਰੋਥ ਰਾਹੀਂ ਫੈਲਿਆ, ਉਹ ਜੜ੍ਹਾਂ ਥੱਲੇ ਪ੍ਰੋਪ ਰੂਟ ਰਾ ਕੇ ਅੱਗੇ ਅੱਗੇ ਵੱਧਦਾ ਜਾ ਰਿਹਾ ਮਤਲਬ। ਤਾਂ ਇਸ ਲਈ ਜਿਹੜਾ ਬੋਹੜ ਦੀ ਇਹ ਕੁਆਲਿਟੀ ਹੈ। ਪਰ ਜਿਹੜਾ ਪਿਲਖਣ ਹੈਗਾ, ਪਿਲਖਣ ਕੀ ਕਰਦਾ, ਜਿਵੇਂ ਤੁਸੀਂ ਪਿਲਖਣ ਲੱਗੇ ਦੇਖਦੇ ਚੰਡੀਗੜ੍ਹ ਦੇ ਵਿੱਚ ਅਸੀਂ ਬਹੁਤ ਪਿਲਖਣਾਂ ਲੱਗੀ ਆ, ਪਿਲਖਣ ਦੀ ਵੱਡੀ ਵੱਡੀਆਂ ਰੋ ਹੈਗੀ, ਐਵਨਿਊ ਟਰੀ ਦੇ ਤੌਰ 'ਤੇ ਲਾਉਂਦੇ ਆ, ਸੰਘਣੀ ਛਾਂ ਦੇ ਤੌਰ 'ਤੇ ਲਾਉਂਦੇ ਆ। ਉਹ ਜਿਹੜਾ ਪਿਲਖਣ ਕੀ ਕਰਦੀ ਆ, ਆਪਣੀ ਜਿਹੜੇ ਰੂਟਸ ਹੁੰਦੀਆਂ ਉਹਨੂੰ ਆਪਣੇ ਆਪ ਦੇ ਤਣੇ ਦੇ ਰਾਊਂਡ ਹੀ ਘੁਮਾ ਲੈਂਦੇ ਆ। ਤੁਸੀਂ ਦੇਖਣਾ ਉਹਦੇ ਰਾਊਂਡ ਹੀ ਸਰਕਲ ਹੀ ਘੁੰਮ ਜਾਂਦੇ, ਉੱਥੇ ਹੀ ਘੁੰਮੀ ਜਾਂਦੀ ਆ, ਮਤਲਬ ਇਹ ਇਹਦੀ ਕੁਆਲਿਟੀ ਹੈਗੀ ਆ ਤੇ ਆਪਣੇ ਰਾਊਂਡ ਹੀ ਰੈਪ ਕਰ ਲੈਂਦੀ ਆ ਮਤਲਬ ਉਹਨੂੰ ਆਪਣੇ ਆਪ ਨੂੰ। ਤਾਂ ਇਸ ਲਈ ਜਿਹੜੇ ਇਹ Strangler Fig ਆ, ਇਹ ਯੂਨੀਕ ਕਰੈਕਟਰ ਆ, ਮਤਲਬ ਆਪਣੇ ਆਪ ਨੂੰ ਜਿਹੜੀ ਜੜ੍ਹਾਂ ਨੂੰ ਉਹ ਆਪਣੇ ਰਾਊਂਡ ਹੀ ਘੁਮਾ ਲੈਣਾ, ਮਤਲਬ ਮਤਲਬ ਮਫਰਲ ਦੀ ਤਰ੍ਹਾਂ ਹੋ ਗਈ, ਮਤਲਬ ਆਪਣੇ ਆਪ ਨੂੰ ਘੁਮਾ ਲੈਂਦੀ ਹੈਗੀ ਹੈ। ਤਾਂ ਇਹਦੇ ਹਾਥੀ ਜਿਹੜੇ ਹੈਗੇ ਆ, ਇਹਦੇ ਪੱਤੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਪੰਛੀ ਜਿਹੜੀਆਂ ਇਹਦੇ ਗੋਲਾਂ ਹੈਗੀਆਂ, ਇਹ ਮਤਲਬ ਵਾਈਟ ਗੋਲਾਂ ਲੱਗਦੀਆਂ, ਬਾਹਰੋਂ ਵਾਈਟ ਆ ਅੰਦਰੋਂ ਲਾਲ ਆ, ਤਾਂ ਉਹ ਗੋਲਾਂ ਨੂੰ ਜਿਹੜੇ ਪੰਛੀ ਬਹੁਤ ਖੁਸ਼ ਹੋ ਕੇ ਖਾਂਦੇ ਆ। ਬਹੁਤ ਹੀ ਛੋਟੇ ਜਿਹੇ ਆਕਾਰ ਆਕਾਰ ਦਾ ਫਲ ਹੁੰਦਾ। ਤੇ ਉਸ ਤੋਂ ਬਾਅਦ ਦੱਸਣਯੋਗ ਗੱਲ ਇਹ ਹੈਗੀ ਆ ਵੀ ਡੰਡੀ ਬਹੁਤ ਛੋਟੀ ਆ ਦੂਜੀ ਜਿਹੜੀ ਪਿੱਪਲ ਬੋਹੜ ਨਾਲੋਂ, ਮਤਲਬ ਬਹੁਤ ਹੀ ਨਾਲ ਹੀ ਛੋਟੀ ਜਿਹੀ ਡੰਡੀ ਇਹਦੇ ਇਹਦਾ ਇਹਦਾ ਖਾਸੀਅਤ ਹੈਗੀ ਆ। ਤੇ ਲੱਗਦੀਆਂ ਜਿਹੜੀਆਂ ਗੋਲਾਂ ਹੈਗੀਆਂ ਸਤੰਬਰ ਤੋਂ ਦਸੰਬਰ 'ਚ ਲੱਗਦੀਆਂ, ਇਹ ਵੀ ਸਮਝਣਾ ਪੈਣਾ। ਉੱਥੋਂ ਅਸੀਂ ਫਿਰ ਅਸੀਂ ਸਾਡੀ ਨਰਸਰੀ ਜਿਹਨੂੰ ਤਿਆਰ ਕਰਦੇ ਹਾਂ ਪਿਲਖਣ ਨੂੰ, ਉੱਥੋਂ ਲਿਆਉਂਦੇ ਹਾਂ ਮਤਲਬ ਕਹਿਣ ਦਾ। ਤੇ ਕੁਛ ਗੱਲਾਂ ਅਸੀਂ ਹੋਰ ਪਿਲਖਣ ਦੀਆਂ ਕਰਾਂਗੇ। ਜਿਹੜਾ ਜਿਹੜੀ ਹੈਗੀ ਆਪਣੀ ਸਾਊਥ ਈਸਟ ਏਸ਼ੀਆ ਹੈਗਾ, ਉਹਦੀ ਮਤਲਬ ਕਹਿਣ ਦਾ ਇਹਦੀ ਸਬਜ਼ੀ ਬਹੁਤ ਖਾਂਦੇ ਆ, ਮਤਲਬ ਜਿਵੇਂ ਪਹਿਲਾਂ ਦੱਸਿਆ ਆਪਾਂ ਲੀਫ ਬਡ ਦੀ ਸਬਜ਼ੀ ਬਣਦੀ ਹੈ, ਖਾਂਦੇ ਆ। ਤੇ ਉਸ ਤੋਂ ਬਾਅਦ ਮਾਇਨਮਾਰ ਦੇ ਵਿੱਚ ਜਿਹੜੇ ਸੌਫਟ ਲੀਵਸ ਆ ਪਿਲਖਣ ਦੇ, ਜਿਹੜੇ ਬਿਲਕੁਲ ਹੀ ਨਵੇਂ ਪੱਤੇ ਨਿਕਲਦੇ ਆ, ਉਹਨੂੰ ਮਤਲਬ ਕਹਿੰਦਾ ਸਬਜ਼ੀ ਦੇ ਵਿੱਚ ਸੂਪ ਬਣਾਉਂਦੇ ਆ, ਉਹਦੇ ਮਟਰ ਮੁਟਰ ਪਾ ਲੈਂਦੇ ਆ, ਸੂਪ ਬਣਾ ਕੇ ਯੂਜ਼ ਕਰਦੇ ਆ। ਉਸ ਤੋਂ ਬਾਅਦ ਯੰਗ ਲੀਫ ਜਿਹੜੇ ਹੈਗੇ ਆ, ਜਿਹੜਾ ਥਾਈਲੈਂਡ ਵਿੱਚ ਉਹਨੂੰ ਕਹਿੰਦੇ ਆ, ਉਹਦੀ ਉਹਦੀ ਇੱਕ ਡਿਸ਼ ਨੂੰ ਕਹਿੰਦੇ ਆ ਫਕਲਿਊਟ ਕਹਿੰਦੇ ਆ, ਤਾਂ ਉਹ ਉਹਨੂੰ ਮਤਲਬ ਸਬਜ਼ੀਆਂ ਵਿੱਚ ਪਾਉਂਦੇ ਆ ਇਹ ਇਹ ਪੱਤਿਆਂ ਨੂੰ, ਮਤਲਬ ਉਹ ਉਹਨੂੰ ਡਿਸ਼ ਦਾ ਨਾਮ ਆ ਮਤਲਬ। ਉਸ ਤੋਂ ਬਾਅਦ ਸਾਡਾ ਜਿਹੜਾ ਹੈਗਾ ਇਹਦਾ ਕੁਛ ਆਪਾਂ ਗੱਲਾਂ ਮੈਡੀਸਨਲ ਗੁਣਾਂ ਬਾਰੇ ਕਰਾਂਗੇ। ਜਿਹੜਾ ਇਹਦੇ ਵਿੱਚ ਪੱਤਿਆਂ ਦੇ ਵਿੱਚ ਜਿਹੜੇ ਯੰਗ ਪੱਤੇ ਆ ਤੇ ਜਿਹੜੇ ਲੀਫ ਬਡਸ ਹੈਗੇ, ਉਹਦੀਆਂ ਐਂਟੀਆਕਸੀਡੈਂਟ ਪ੍ਰੋਪਰਟੀਜ਼ ਆ, ਮਤਲਬ ਕੈਂਸਰ ਸੈੱਲ ਨੂੰ ਵੀ ਠੀਕ ਕਰਦੇ ਆ। ਮਤਲਬ ਇਹਦੇ ਵਿੱਚ ਫਲੇਵੋਨੋਇਡਸ ਤੇ ਫਿਨੋਲਸ ਹੈਗੀਆਂ, ਇਹ ਹੋਣ ਕਰਕੇ ਫਲੇਵੋਨੋਇਡ ਤੇ ਫਿਨੋਲ ਹੋਣ ਕਰਕੇ ਐਂਟੀਆਕਸੀਡੈਂਟ ਪ੍ਰੋਪਰਟੀਜ਼ ਵਿੱਚ ਮੰਨੀ ਜਾਂਦੀ ਹੈ। ਇਹ ਇਹਨੂੰ ਮਤਲਬ ਕਹਿੰਦਾ ਬਾਡੀ ਨੂੰ ਬੜਾ ਹੀਲ ਕਰਦਾ ਹੈ, ਜਿਹੜੇ ਸਾਡੇ ਫ੍ਰੀ ਰੈਡੀਕਲ ਉਹਨੂੰ ਬਾਹਰ ਕੱਢਦਾ ਹੈਗਾ, ਵੀ ਸਾਨੂੰ ਕੈਂਸਰ ਤੱਕ ਦੀਆਂ ਭਿਆਨਕ ਬਿਮਾਰੀਆਂ ਨੂੰ ਠੀਕ ਕਰਨ 'ਚ ਇਹ ਮਦਦ ਕਰ ਸਕਦੀ ਹੈਗੀ ਹੈ। ਉਸ ਤੋਂ ਬਾਅਦ ਪੱਤੇ ਹੈਗੇ ਆ, ਪੱਤੇ ਜਿਹੜੇ ਹੈਗੇ ਆ, ਜਿਹੜੇ ਮੈਂ ਯੰਗ ਲੀਫ ਦੀ ਗੱਲ ਕੀਤੀ, ਨੋ ਡਾਊਟ ਇਹ ਆਪਾਂ ਜਿਹੜੀ ਸਬਜ਼ੀ ਜਦੋਂ ਬਣਦੀ ਹੈ ਬਹੁਤ ਸ਼ਾਰਟ ਟਾਈਮ ਲਈ ਪੱਤੇ ਹੁੰਦੇ ਆ, ਵੀ ਚਾਰ ਪੰਜ ਵਾਰ ਸਬਜ਼ੀ ਬਣਦੀ ਆ ਜੇ ਆਪਾਂ ਉਸ ਸਮੇਂ ਦੀ ਗੱਲ ਜਦੋਂ ਪੱਤੇ ਆਉਂਦੇ ਹੈਗਾ, ਉਹਨੂੰ ਮਤਲਬ ਕਹਿੰਦਾ ਤੁਸੀਂ ਸੁਕਾ ਕੇ ਰੱਖ ਸਕਦੇ ਹੋ ਬਾਅਦ 'ਚ ਯੂਜ਼ ਕਰਨ ਵਾਸਤੇ, ਪਰ ਜਿਹੜਾ ਨਵਾਂ ਜਦੋਂ ਪੱਤੇ ਨਵੇਂ ਆਉਂਦੇ ਆ ਉਦੋਂ ਥੋੜ੍ਹਾ ਟਾਈਮ ਹੀ ਰਹਿੰਦੇ ਆ।
ਤਾਂ ਜਿਹੜੇ ਲੀਵਸ ਹੈਗੇ ਡਾਇਬਟੀਜ਼ ਨੂੰ ਠੀਕ ਕਰਨ ਦੇ ਵੀ ਇਹ ਵੀ ਇਹ ਵੀ ਸਟੱਡੀ ਫਾਈਂਡ ਆਊਟ ਕੀਤਾ ਗਿਆ। ਉਸ ਤੋਂ ਬਾਅਦ ਆਯੁਰਵੈਦਾ 'ਚ ਇਹਦਾ ਬਾਰਕ ਹੈਗਾ, ਜਿਹੜਾ ਜਿਹੜਾ ਰੁੱਖ ਦਾ ਬਾਰਕ ਆ ਪਿਲਖਣ ਦਾ, ਉਸ ਨੂੰ ਯੂਜ਼ ਕਰਦੇ ਹੈਗੇ ਆ, ਉਹਦੇ ਨਾਲ ਐਗਜ਼ੀਮਾ ਟਾਈਪ ਸਕਿਨ ਦੀਆਂ ਡਿਜ਼ੀਜ਼ ਨੂੰ ਠੀਕ ਕੀਤਾ ਜਾਂਦਾ ਹੈਗਾ। ਤੇ ਜਿਹੜਾ ਇੱਕ ਇਨਫਲੋਰੈਸੈਂਸ ਬੋਲਦੇ, ਜਿਹੜਾ ਗਰੁੱਪ ਆਫ ਫਲਾਵਰਸ ਹੁੰਦਾ, ਇਹਦੇ ਹੈ ਤਾਂ ਅੰਦਰ ਹੀ ਹੁੰਦਾ, ਫਿਗ ਦੇ ਅੰਦਰ ਹੀ ਸਾਰਾ, ਉਹਨੂੰ ਇਨਫਲੋਰੈਸੈਂਸ ਬੋਲਦੇ ਆ। ਉਹਦਾ ਜੈਮ ਤਿਆਰ ਹੁੰਦਾ, ਜਿਹੜਾ ਇੰਡਾਈਜੈਸ਼ਨ ਨੂੰ, ਜਿਹੜੀ ਪੇਟ ਦੀਆਂ ਬਿਮਾਰੀਆਂ ਹੋ ਜਾਣ ਉਹਨੂੰ ਠੀਕ ਕਰਦਾ, ਹਾਰਟ ਡਿਜ਼ੀਜ਼ ਨੂੰ ਠੀਕ ਕਰਦਾ ਹੈਗਾ ਤੇ ਯੂਰੀਨਰੀ ਡਿਜ਼ੀਜ਼ ਹੈਗੀ ਉਹਨੂੰ ਵੀ ਜਿਹੜਾ ਇਹ ਠੀਕ ਕਰਦਾ ਹੈਗਾ। ਜਿਹੜਾ ਇਹਦਾ ਦੁੱਧ ਨਿਕਲਦਾ, ਵਾਈਟ ਲੇਟੈਕਸ ਨਿਕਲਦਾ ਹੈਗਾ, ਉਹ ਵੀ ਮਤਲਬ ਕਹਿੰਦਾ ਜੇ ਆਪਾਂ ਕਿਸੇ ਜ਼ਖਮ ਤੇ ਲਾਵਾਂਗੇ ਉਸ ਦੀ ਇਨਫਲੇਮੇਸ਼ਨ ਨੂੰ ਘਟਾਉਂਦਾ ਹੈਗਾ। ਇਹ ਸਾਰੀਆਂ ਜਿਹੜੀ ਮੈਡੀਸਨ ਗੁਣ ਹੈਗੇ ਆ ਪਿਲਖਣ ਦੇ, ਜਿਹੜੀਆਂ ਇੰਨੇ ਇੰਨਾ ਗੁਣਕਾਰੀ ਹੈਗਾ ਜਦੋਂ, ਕਿਉਂਕਿ ਇਹ ਹਜੇ ਜ਼ਿਆਦਾ ਕਿਸੇ ਨੇ ਸਟੱਡੀ ਫਾਈਂਡ ਆਊਟ ਨਹੀਂ ਕੀਤਾ ਵੀ ਇਹ ਪਿਲਖਣ ਨੂੰ ਕੁਛ ਜਿਹੜੇ ਆਦੀਵਾਸੀ ਕਮਿਊਨਿਟੀ ਨੂੰ ਵਰਤਦੀ ਹੈਗੀ ਆ, ਮਤਲਬ ਕਹਿਣ ਦਾ। ਤਾਂ ਇਸ ਲਈ ਅੱਜ ਜਿਹੜੀ ਚਰਚਾ ਕੀਤੀ ਹੈ ਵੀ ਜਿਹੜੀਆਂ ਪਿਲਖਣ ਦਾ ਰੁੱਖ ਅਸੀਂ ਹੁਣੇ ਥੋੜ੍ਹਾ ਟਾਈਮ ਪਹਿਲਾਂ ਸਾਡੇ ਪੰਜਾਬ 'ਚ, ਹੁਣ ਤਾਂ ਹਰੇ ਹੋ ਗਏ ਪੱਤੇ, ਥੋੜ੍ਹਾ ਟਾਈਮ ਪਹਿਲਾਂ ਇਹ ਨਿਕਲ ਕੇ ਗਿਆ ਸਿਸਟਮ ਸਾਰਾ, ਨਵੇਂ ਪੱਤੇ ਤੇ ਜਿਹੜੀਆਂ ਜਦੋਂ ਪੱਤੇ ਨਿਕਲਣ ਤੋਂ ਪਹਿਲਾਂ ਲੀਫ ਬੱਡ ਬੋਲਦੇ ਉਹਨੂੰ, ਤਾਂ ਉਹ ਉਹਦੀ ਸਬਜ਼ੀ ਬਣ ਸਕਦੀ ਹੈ, ਉਹ ਸਿਹਤ ਲਈ ਬਹੁਤ ਚੰਗੀ ਹੈ। ਇਸ ਲਈ ਤੇ ਬਾਕੀ ਜਿਹੜਾ ਅਸੀਂ ਜਦੋਂ ਅਸੀਂ ਕੁਛ ਟਾਈਮ ਪਹਿਲਾਂ ਅੰਮ੍ਰਿਤਸਰ ਗਏ, ਹਫ਼ਤਾ ਕੁ ਪਹਿਲਾਂ, ਅਸੀਂ ਦੇਖਿਆ ਜਿਵੇਂ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੇ ਸਕੇਲ ਦੀਆਂ ਪਿਲਖਣਾਂ ਲੱਗੀਆਂ, ਇੱਕ ਲਾਈਨ ਲੱਗੀ ਹੋਈ ਹੈ ਇੱਕ, ਇਸੇ ਤਰ੍ਹਾਂ ਅੰਮ੍ਰਿਤਸਰ ਦੇ ਪਿੰਡਾਂ ਵਿੱਚ ਅਸੀਂ ਦੇਖਿਆ ਬਹੁਤ ਹੀ ਬਹੁਤ ਵੱਡੀਆਂ ਪੁਰਾਣੀਆਂ ਪਿਲਖਣਾਂ ਲੱਗੀਆਂ। ਅਸੀਂ ਬੜਾ ਹੈਰਾਨ ਹੋਏ ਵੀ ਬਾਕੀ ਤਾਂ ਪੰਜਾਬ ਦੇ ਮਾਲਵੇ 'ਚ ਸਾਨੂੰ ਨਹੀਂ ਦਿਖੀਆਂ ਪਿਲਖਣਾਂ। ਤਾਂ ਇਹ ਜਿਹੜੇ ਇਲਾਕਾ ਹੈਗਾ ਉੱਥੇ ਸਾਨੂੰ ਮਤਲਬ ਕਹਿਣ ਦਾ ਪਿਲਖਣਾਂ ਦੇ ਬਹੁਤ ਹੀ ਮਤਲਬ ਬਿਲਕੁਲ ਹਨੇਰਾ ਹੋਇਆ ਪਿਆ ਥੱਲੇ ਉਹਦੇ, ਜਿਹੜੇ ਬੱਸ ਸਟਾਪਾਂ 'ਤੇ ਲੱਗੀਆਂ ਹੋਈਆਂ ਜਾਂ ਪਿੰਡਾਂ ਦੇ ਵਿਚਲੇ ਕਾਫੀ ਵੱਡੀਆਂ ਪੁਰਾਣੀਆਂ। ਤੇ ਇੱਕ ਸਾਡਾ ਗੁਰਦੁਆਰਾ ਪਿਲਖਣ ਸਾਹਿਬ ਹੈਗਾ ਪੰਜਾਬ ਦੇ ਵਿੱਚ, ਜਿਹੜਾ ਚੱਕ ਢੇਰ ਪਿੰਡ ਆ, ਉੱਥੇ ਸਾਡਾ ਬਹੁਤ ਮਸ਼ਹੂਰ ਆ। ਉਹ ਸਾਡਾ ਇਸ ਰੁੱਖ ਦਾ ਇੰਡੀਕੇਟ ਕਰਦਾ ਹੈਗਾ ਸਾਡਾ ਪੰਜਾਬ ਦਾ ਇਹ ਪੁਰਾਤਨ ਰੁੱਖ ਆ, ਮਤਲਬ ਇਹ ਪੁਰਾਤਨ ਰੁੱਖਾਂ 'ਚ ਇੱਕ ਆਉਂਦਾ, ਵਿਰਾਸਤੀ ਰੁੱਖਾਂ 'ਚ ਆਉਂਦਾ ਹੈਗਾ। ਇਸ ਲਈ ਇਸ ਰੁੱਖ ਨੂੰ ਸਾਡਾ ਐਵਨਿਊ ਦਰੱਖਤ ਦੇ ਤੌਰ 'ਤੇ ਪਾਰਕਾਂ ਦੇ ਵਿੱਚ ਵੱਡੀਆਂ ਜਿਹੜੀਆਂ ਰੋਡਾਂ, ਖੁੱਲ੍ਹੀਆਂ ਰੋਡਾਂ ਹੈਗੀਆਂ, ਉਹਦੇ ਰਾਊਂਡ ਲਾ ਸਕਦੇ ਹਾਂ। ਛਾਂ ਬਹੁਤ ਛਾਂ ਬਹੁਤ ਸੰਘਣੀ ਆ ਅਤੇ ਇਸ ਦੇ ਉੱਤੇ ਕਾਂ ਬਹੁਤ ਰਹਿੰਦੇ ਆ। ਆਯੁਰਵੈਦ ਦੇ ਹਿਸਾਬ ਨਾਲ ਨੂੰ ਮਤਲਬ ਕਹਿੰਦੇ ਦੇਖਿਆ ਗਿਆ ਵੀ ਇਹਨੂੰ ਨਾਂ ਦਿੱਤਾ ਗਿਆ, ਉਹ ਉਸ ਉਸ ਦੇ ਅਕੋਰਡਿੰਗ ਕਾਂ ਇਹਦੇ ਉੱਤੇ ਬਹੁਤ ਵਾਸ ਕਰਦੇ ਹੈਗੇ। ਅਤੇ ਬਾਕੀ ਹੋਰ ਪੰਛੀ ਬੜਾ ਜਿਹੜੇ ਬਾਂਦਰ ਹੈਗੇ ਇਹਦੇ ਗੋਲਾਂ ਨੂੰ ਖਾਂਦੇ ਆ, ਬਾਕੀ ਪੰਛੀ ਬੜੇ ਗੋਲਾਂ ਨੂੰ। ਅਸੀਂ ਜਦੋਂ ਕਈ ਜਗ੍ਹਾ 'ਤੇ ਜਿਹੜੀ ਫਲਾਹੀ ਸਾਹਿਬ ਗੁਰਦੁਆਰਾ ਸਾਹਿਬ ਅਸੀਂ ਜਦੋਂ ਪਹੁੰਚੇ, ਉੱਥੇ ਨਾਲ ਇੱਕ ਪਿਲਖਣ ਦਾ ਬਹੁਤ ਵੱਡਾ ਰੁੱਖ ਸੀ, ਬਾਂਦਰ ਇਹਦੇ ਗੋਲਾਂ ਖਾ ਰਹੇ ਸੀ ਉੱਥੇ, ਮਤਲਬ ਅਸੀਂ ਦੇਖਿਆ, ਆਬਜ਼ਰਵੇਸ਼ਨ ਲਈ ਆ। ਇਸ ਲਈ ਇਹ ਵਿਰਾਸਤੀ ਰੁੱਖ ਹੋਣ ਦੇ ਨਾਤੇ ਸਾਨੂੰ ਇਹ ਜਿਹੜੀ ਇਨਫੋਰਮੇਸ਼ਨ ਜਿਹੜੀ ਦਿੱਤੀ ਅੱਜ, ਬਹੁਤ ਹੀ ਬਹੁਤ ਇੰਟਰਸਟਿੰਗ ਇਨਫੋਰਮੇਸ਼ਨ ਆ। ਇਸ ਲਈ ਸਾਨੂੰ ਇਹ ਰੁੱਖ ਨੂੰ ਵੀ ਮੈਡੀਸਨ ਗੁਣਾਂ ਦਾ ਭਰਪੂਰ ਮੰਨਣਾ ਚਾਹੀਦਾ ਹੈਗਾ। ਅਤੇ ਸਾਨੂੰ ਪੰਜਾਬ ਦੇ ਵਿੱਚ ਪਿਲਖਣਾ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਇਲਾਕੇ ਜਿਵੇਂ ਚੰਡੀਗੜ੍ਹ ਦੇ ਇਲਾਕੇ, ਦਿੱਲੀ ਦੇ ਬਹੁਤ ਵੱਡੇ ਸਕੇਲ ਦੀ ਰੋਡਾਂ 'ਤੇ ਲੱਗੀ ਹੋਈ ਆ, ਇਸ ਤਰ੍ਹਾਂ ਪਿਲਖਣਾ ਨੂੰ ਆਪਣੇ ਖੇਤਾਂ ਵਿੱਚ ਵੀ ਲਾ ਸਕਦੇ ਹੋ। ਬਹੁਤ ਹੀ ਸੰਘਣੀ ਛਾਂ ਹੈਗੀ ਆ, ਖੇਤਾਂ 'ਚ ਲਾ ਸਕਦੇ ਆ, ਵੱਡੀਆਂ ਰੋਡਾਂ 'ਤੇ ਲਾ ਸਕਦੇ ਆ। ਇਹ ਜੰਗਲਾਂ 'ਚ ਵੀ ਜਾਂਦੀ ਸਾਡੇ, ਅਸੀਂ ਵੱਡੇ ਵੱਡੇ ਜੰਗਲ ਜਿਹੜੇ ਲਾਏ ਆ ਇਹਨਾਂ ਨੂੰ ਪਿਲਖਣ ਨੂੰ ਭੇਜਦੇ ਹਾਂ। ਇਸ ਲਈ ਬੇਨਤੀ ਹੈ ਫਿਰ ਤੋਂ ਪ੍ਰਵਾਨ ਆਓ, ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਜਿਹੜੀ ਪੰਜਾਬ ਦੀ ਧਰਤੀ ਆ ਉਹਨੂੰ ਰੁੱਖਾਂ ਦੀ ਲੋੜ ਆ, ਉਹਨੂੰ ਰੁੱਖਾਂ ਨੂੰ ਲਾ ਕੇ ਆਪਾਂ ਹਰਾ ਭਰਾ ਕਰੀਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।